ਦੇ ਉਹਨਾਂ ਦੇ ਬਾਰੇ ਵਿੱਚ ਜਾਣਕਾਰੀ ਦੇ ਦਿੰਦੇ ਜੀ ਜੀ ਇੰਡੀਪੈਂਡੈਂਸ ਦੇ ਦੇ ਸੰਦਰਭ ਦੇ ਵਿੱਚ ਸਾਡੇ ਵੱਲੋਂ ਅੱਜ ਇੱਕ ਅਚਨਚੇਤ ਚੈਕਿੰਗ ਸ਼ੁਰੂ ਕਰਾਈ ਗਈ ਜੋ ਅਸੀਂ ਕੁਝ ਦੇਰ ਤੱਕ ਕੰਟੀਨਿਊ ਕਰਾਂਗੇ ਜਿੱਦੇ ਵਿੱਚ ਸਾਡਾ ਮੇਨ ਫੋਕਸ ਹੈਗਾ ਕਿ ਜਿਹੜੇ ਵੀ ਟੂ ਵੀਲਰ ਹੈ ਤੇ ਜਿਹੜੇ ਸਾਨੂੰ ਕੋਈ ਆਊਟ ਆਫ ਜਗ੍ਹਾ ਦੇ ਜਾਂ ਆਊਟ ਆਫ ਸੀਨ ਦੇ ਸਾਨੂੰ ਫੋਰ ਵੀਲਰ ਲੱਗਦਾ ਉਹਨਾਂ ਦੀ ਚੈਕਿੰਗ ਕੀਤੀ ਜਾਏ ਤਾਂ ਜੋ ਇੱਕ ਸੁਰੱਖਿਆ ਦਾ ਅਹਿਸਾਸ ਸ਼ਹਿਰ ਦੇ ਵਿੱਚ ਤੋਆਇਆ ਜਾ ਸਕੇ ਸੋ ਇਹਦੇ ਵਿੱਚ ਇਸ ਵੇਲੇ ਸਾਡੇ ਪੰਜ ਨਾਕੇ ਪੰਜੋਂ ਸਬ ਡਿਵੀਜ਼ਨ ਦੇ ਵਿੱਚ ਜੋ ਸਾਡੇ ਸ਼ਹਿਰ ਦੇ ਮੇਨ ਐਂਟਰੀ ਪੁਆਇੰਟਸ ਹੈ ਉਥੇ ਅਸੀਂ ਲਗਾਇਆ ਸੋ ਇਹਦੇ ਲਈ ਸਾਨੂੰ ਵੱਖਰੀ ਫੋਰਸ ਵੀ ਬਾਹਰੋਂ ਮਿਲੀ ਹੈ ਸੋ ਉਦੋਂ ਵੱਖਰੀ ਫੋਰਸ ਨੂੰ ਨਾਲ ਲਗਾ ਕੇ ਅਸੀਂ ਇਸ ਵੇਲੇ ਪੰਜ ਨਾਕਿਆਂ ਤੇ ਆਪਣੀ ਫੋਰਸ ਵੱਲੋਂ ਚੈਕਿੰਗ ਕਰਵਾ ਰਹੇ ਹਾਂ ਜੀ ਕਿੰਨੀ ਫੋਰਥ ਪਾਸੇ ਤੋਂ ਮਿਲੀ ਹੈ ਜੀ ਸਾਡਾ ਹਰੇਕ ਨਾਕੇ ਤੇ ਇੱਕ ACP ਤੇ ਕਨਸਰਨਡ SHO ਨੂੰ ਨਾਲ ਲਿਤਾ ਗਿਆ ਸੋ ਹਰੇਕ ਨਾਕੇ ਨੂੰ ACP ਆਪਣੀ ਸੁਪਰਵਾਈਜ਼ਨ ਚੈਕਿੰਗ ਕਰਾ ਰਿਹਾ ਹੈ ਅਸੀਂ ਚੈਕਿੰਗ ਦੇ ਦੌਰਾਨ ਇੱਕ ਵੱਖਰੇ ਤੌਰ ਤੇ ਕਿਨਾਂ ਦੇ ਨਾਲ ਜੋ ਚੈਕਿੰਗ ਹੋ ਰਹੀ ਹੈ ਉਹਨਾਂ ਦਾ ਇੱਕ ਰਜਿਸਟਰ ਵੀ ਨਾਲ ਮੈਂਟੇਨ ਕਰਕੇ ਜਿਸ ਦਾ ਅਸੀਂ ਫੋਲੋ ਅਪੀ ਬਾਅਦ ਕਰਾਂਗੇ ਕਿ ਜੋ ਗੱਡੀਆਂ ਨਿਕਲੀਆਂ ਕਿਵੇਂ ਉਹਨਾਂ ਦੀ ਚੈਕਿੰਗ ਹੋਈ ਤੇ ਬਾਅਦ ਦੇ ਵਿੱਚੋਂ ਵੀ ਕੋਈ ਉਹਨਾਂ ਦੇ ਵਿੱਚ ਸਾਡੇ ਲਈ ਕੋਈ ਇੰਪੋਰਟੈਂਟ ਇਨਫੋਰਮੇਸ਼ਨ ਹੋਵੇ। ਲੈ ਕੇ ਕਿੰਨੇ ਟੋਰਡਰ ਮੁਲਾਜ਼ਮ ਜੋ ਲਗਾਏ ਗਏ ਹੈ। ਜੀ 15 ਅਗਸਤ ਤੋਂ ਲੈ ਕੇ ਜਿ ਇੱਕ ਤੇ ਜਿਵੇਂ ਅੱਜ ਅਸੀਂ ਕਚਨ ਚੇ ਚੈਕਿੰਗ ਕੀਤੀ ਹੈ ਇਹ ਤੋਂ ਇਲਾਵਾ ਅਸੀਂ ਰਾਤੀ ਆਪਣੀ ਪੈਟਰੋਲਿੰਗ ਤੇ ਪੀਸੀਆਰ ਦੀ ਪੈਟਰੋਲਿੰਗ ਵੀ ਵਧਾਈ ਹੈ। ਇਸੇ ਤਰ੍ਹਾਂ ਸ਼ਾਮੀ ਵੀ ਮੈਂ ਸਮਾਨੀ ਤੁਹਾਡੇ ਨਾਲ ਡਿਸਕਲੋਸ ਕਰਾਂਗੀ ਜੀ ਸ਼ਾਮ ਦੇ ਟਾਈਮ ਤੇ ਵੀ ਸਾਡੇ ਵੱਲੋਂ ਜੀਓ ਸਹਿਬਾਨ ਦੀ ਅਗਵਾਈ ਹੇਠ ਵੱਖ-ਵੱਖਰੀ ਥਾਵਾਂ ਤੇ ਨਾਕੇ ਲਗਾਏ ਜਾਣਗੇ ਤੇ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਨਾਈਟ ਪੈਟਰੋਲਿੰਗ ਹੈਗੀ ਹੈ ਉਹਦੇ ਵਿੱਚ ਵੀ ਅਸੀਂ ਜ਼ਿਆਦਾ ਫੋਰਸ ਤਾਇਨਾਤ ਕਰਕੇ ਤੇ ਅਬੜੀ ਚੈਕਿੰਗ ਨੂੰ ਵਧਾ ਰਹੇ ਹਾਂ ਕਿ ਤਾਂ ਜੋ 15 ਅਗਸਤ ਦਾ ਜਿਹੜਾ ਫੰਕਸ਼ਨ ਹੈ ਤੇ ਉਹਦੇ ਨਾਲ ਹੀ ਜੋ 16 ਅਗਸਤ ਦੀ ਸਾਡੇ ਜਨਮਾਸ਼ਮੀ ਦਾ ਫੰਕਸ਼ਨ ਹੈ ਉਸ ਸੰਬੰਧੀ ਸਾਡੀ ਚੈਕਿੰਗ ਬਰੀਆ ਤੇ ਉਹ ਵੀ ਰੋਡ ਵੀ ਚੇਂਜ ਕੀਤੇਗੇ ਸਾਨੂੰ ਸਾਨੂੰ ਬਾਰੋ ਫੋਰਸ ਹੀ ਮਿਲੀ ਹੈ ਅਸੀਂ ਉਸ ਫੋਰਸ ਨੂੰ ਵੀ ਨਾਲ ਯੂਜ਼ ਕਰਕੇ ਦਿਨ ਦੇ ਰਾਤ ਦੇ ਟਾਈਮ ਤੇ ਯੂਜ਼ ਕਰਕੇ ਚੈਕਿੰਗ ਕਰਵਾ ਰਹੇ ਹਾਂ ਮੈਡਮ ਰੋਡ ਵੀ ਕੋਈ ਚੇਂਜ ਕੀਤੇ ਜਾਣਗੇ ਪ੍ਰੋਗਰਾਮ ਕੀਤੇਗੇ ਕੋਈ ਨਹੀਂ ਅਜੇ ਸਾਨੂੰ ਕੋਈ ਰੂਟ ਡਾਇਵਰਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੀ ਅਸੀਂ ਉਹ ਇਨਫੰਕਸ਼ਨ ਵਾਲੇ ਦਿਨ ਜੋ ਛੋਟੀ ਡਾਇਵਰਸ਼ਨਸ ਹੁੰਦੀਆਂ ਉਹ ਅਸੀਂ ਪਹਿਲਾਂ 14 ਤਰੀਕ ਨੂੰ ਦੱਸ ਦਿਆਂਗੇ ਇਹ 14 ਅਗਸਤ ਨੂੰ ਸਾਡੇ ਇੱਥੇ ਜੋ 15 ਅਗਸਤ ਦੇ ਫੰਕਸ਼ਨ ਦੀ ਸਿਕਿਉਰਿਟੀ ਸੁਪਰਵੀਜ਼ਨ ਲਈ ਐਡੀਸ਼ਨਲ ਡੀਜੀਪੀ ਰੈਂਕ ਦੇ ਅਫਸਰ ਵਿਖ ਲਗਾਏ ਗਏ ਹਨ ਜੋ ਕਿ ਡੇਲੀ ਸਾਡੇ ਤੋਂ ਇਸ ਸੰਬੰਧੀ ਮੋਨਿਟਰਿੰਗ ਪਬਲਿਕ ਨੂੰ ਕੀ ਮੈਸੇਜ ਦੇਣਾ ਸਰ ਜੀ ਫੋਰਸ ਦੀ ਪੂਰੀ ਤਨਾਤੀ ਹੈ ਜੀ ਫੋਰਸ ਪੂਰੀ ਤਰ੍ਹਾਂ ਅਲਰਟ ਹੈ ਤੇ ਹਰ ਤਰ੍ਹਾਂ ਦੀ ਹਰ ਤਰ੍ਹਾਂ ਨਾਲ ਸ਼ਹਿਰ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਅਸੀਂ ਕੰਮ ਕਰਦੇ ਹਾਂ ਥੈਂਕ ਯੂ ਥੈਂਕ ਯੂ